ਅਸੀਂ ਭਾਰਤ ਮਲ ਸਮਰਾਟ ਦੀ ਤਿਆਰੀ ਕਰਦੇ ਪਏ ਤੇ ਮਤਲਬ ਰਾਤ ਦਿਨ ਹੀ ਆਪਾਂ ਦੀ ਤਿਆਰੀ ਕਰਦੇ ਪਏ ਤੇ ਗੁਰੂ ਜੀ ਵਿਜੇ ਪਹਿਲਵਾਨ ਜੀ, ਮਤਲਬ ਇਹ ਤਿਆਰੀ ਮੈਨੂੰ ਭਾਰਤ ਮਲ ਸਮਰਾਟ ਦੀ ਕਰਾ ਰਹੇ ਵੀ ਦਿੱਲੀ ਦੇ ਵਿੱਚ ਇਹ ਦੰਗਲ ਆ।
ਜੀ। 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 ਜੀ।
ਜਿੰਨੇ ਵੀ ਪ- ਪਹਿਲਵਾਨ ਆ ਹਿੰਦੁਸਤਾਨ ਦੇ,
ਜੀ।
ਨੱਬੇ ਕਿਲੋ
ਨੱਬੇ ਕਿਲੋ ਦੇ ਵਿੱਚ ਦਿੱਲੀ ਸਾਰਿਆਂ ਨੂੰ ਇਸ ਪਹਿਲਵਾਨਾਂ ਨੂੰ ਸੱਦਾ ਦਿੰਦੇ ਵੀ ਮੇਰੇ ਨਾਲ ਕੰਪੀਟੀਸ਼ਨ ਦਿੱਲੀ ਦੇ ਵਿੱਚ
ਸਾਰਿਆਂ ਨੂੰ ਸੱਦਾ ਦਿੰਦੇ।
ਜੀ।
ਭਾਗ ਲੈ ਹਿੱਸਾ ਲੈ ਸਕਣ ਦੰਗਲ ਦੇ ਵਿੱਚ।
ਜੀ।
ਤੇ ਕੋਈ ਵੀ ਹਿੰਦੁਸਤਾਨ ਦਾ ਪਹਿਲਵਾਨ ਮੇਰੇ ਨਾਲ ਲੜ ਸਕੇ।
ਕੋਈ ਵੀ ਹਿੰਦੁਸਤਾਨ ਦਾ ਲੜ ਸਕਦਾ।
ਜੀ, ਸਾਡੇ ਨਾਲ ਉਹਨਾਂ ਦੇ ਗੁਰੂ ਜੀ ਵੀ ਮੌਜੂਦ ਨੇ। ਗੁਰੂ ਜੀ, ਕੀ ਕਹਿਣਾ ਚਾਹੋਗੇ? ਤੁਹਾਡਾ ਸ਼ਾਗਿਰਦ ਇੰਨੀ ਵਧੀਆ ਤਿਆਰੀ ਕਰ ਰਿਹਾ ਤੇ
ਮੈਂ ਇਹ ਕਹਿਣਾ ਚਾਹੁੰਦਾ ਕਿ ਉੱਨੀ ਦੋ ਹਜ਼ਾਰ ਉੱਨੀ ਚੋਂ ਹੀ ਭਾਰਤ ਕੁਮਾਰ ਦਾ ਇਹਨੇ ਸਲਮਾਨ ਪਹਿਲਵਾਨ ਨੇ ਖਿਤਾਬ ਜਿੱਤਿਆ ਸੀ। ਦੋ ਹਜ਼ਾਰ ਚੌਵੀ ਨੂੰ ਇਹਨੇ ਇਹ ਸਿਤਾਰੇ ਹਿੰਦ ਦਾ ਕੰਪੀਟੀਸ਼ਨ ਜਿੱਤਿਆ ਹੈ। ਇਹ ਵਾਲਮੀਕੀ ਕੌਮ ਵਾਸਤੇ ਇੱਕ ਫਖਰ ਦਾ ਦਿਨ ਹੈ ਕਿ ਜਿਹੜਾ ਇਹ ਬੱਚਾ ਮੇਰੇ ਤੋਂ ਬਾਅਦ ਇਹ ਟਾਈਟਲ ਲੈ ਕੇ ਆਇਆ, ਇਹ ਭਾਰਤ ਕੁਮਾਰ ਦਾ ਅਤੇ ਸਿਤਾਰੇ ਹਿੰਦ ਦਾ। ਹੁਣ ਇਹ ਅੱਗੇ ਦੋ ਹਜ਼ਾਰ ਪੱਚੀ ਨੂੰ ਅਸੀਂ ਦੰਗਲ ਤਿਆਰੀ ਕਰਨ ਆ ਭਾਰਤ ਮੱਲ ਸਮਰਾਟ ਦੀ, ਭਾਰਤ ਮੱਲ ਸਮਰਾਟ ਦੀ। ਅਤੇ ਇਹ ਦੰਗਲ ਦਿੱਲੀ ਵਿੱਚ ਸੁਲਤਾਨਪੁਰੀ ਅੰਮ੍ਰਿਤ ਦੇ ਅਖਾੜੇ ਵਿੱਚ ਹੋਏਗਾ। ਇਸ ਅਖਾੜੇ ਵਿੱਚ ਅਤੇ ਇਹਦੇ ਇੱਕ ਹਿੰਦ ਕੇਸਰੀ ਦੰਗਲ ਵੱਡਾ ਹੋਏਗਾ ਅਤੇ ਦੂਸਰੇ ਨੰਬਰ 'ਤੇ ਭਾਰਤ ਮੱਲ ਸਮਰਾਟ ਦਾ ਖਿਤਾਬ ਹੋਏਗਾ। ਭਾਰਤ ਮੱਲ ਸਮਰਾਟ ਦੇ ਵਿੱਚ ਅਸੀਂ ਇੱਕ ਲੱਖ ਰੁਪਇਆ ਇਨਾਮ ਪਹਿਲਾ, ਦੂਜਾ ਪੰਜਾਹ ਹਜ਼ਾਰ ਰੁਪਈਆ, ਤੀਸਰਾ ਪਝੱਤਰ ਹਜ਼ਾਰ ਰੁਪਈਆ ਅਤੇ ਇਹ ਪੱਚੀ ਹਜ਼ਾਰ ਰੁਪਈਆ। ਅਤੇ ਮੈਂ ਕਹਿ ਇਹ ਕਹਿਣਾ ਚਾਹੁੰਦਾ ਕਿ ਨੱਬੇ ਕਿਲੋ ਦੇ ਪਹਿਲਵਾਨ ਜਿੰਨੇ ਵੀ ਆ ਹਿੰਦੁਸਤਾਨ ਦੇ, ਸਾਰੇ ਪਹਿਲਵਾਨਾਂ ਨੂੰ ਅਸੀਂ ਇਹ ਦਿੱਲੀ ਵਿੱਚ ਸੱਦਾ ਦਿੰਦੇ ਹਾਂ ਕਿ ਉਹ ਭਾਰਤ ਮੱਲ ਸਮਰਾਟ ਦੇ ਵਿੱਚ ਲੜ ਸਕਦੇ ਨੇ ਅਤੇ ਸੌ ਕਿਲੋ ਤੋਂ ਉੱਪਰਲੇ ਪਹਿਲਵਾਨ ਜਿਹੜੇ ਨੇ, ਉਹ ਹਿੰਦ ਕੇਸਰੀ 'ਚ ਲੜ ਸਕਦੇ ਨੇ। ਜਦੋਂ ਮੈਂ ਅਖ ਅਖਬਾਰ ਦੇ ਵਿੱਚ ਅਨਾਉਂਸਮੈਂਟ ਕਰਾਂਗਾ ਤਰੀਕ ਦੀ, ਅਤੇ ਸਾਰੇ ਭਲਵਾਨਾਂ ਨੂੰ ਸੱਦਾ ਏ। ਸਲਮਾਨ ਦੇ ਨਾਲ ਨੱਬੇ ਕਿਲੋ ਦੇ ਵਿੱਚ ਕੋਈ ਵੀ ਪਹਿਲਵਾਨ ਆ ਕੇ ਦਿੱਲੀ ਵੇਟ ਦੇ ਸਕਦਾ ਹੈ, ਤਾਂ ਕਿ ਕੰਪੀਟੀਸ਼ਨ ਨੂੰ ਅਸੀਂ ਹੋਰ ਭਾਰਾ ਕਰ ਸਕੀਏ ਅਤੇ ਇਹਨੂੰ ਹੋਰ ਵਧੀਆ ਕਰ ਸਕੀਏ। ਅਤੇ ਮੈਂ ਪੰਜਾਬ ਦੇ ਸਾਰੇ ਆਵਾਮ ਨੂੰ ਕਹਿਣਾ ਹੈ, ਭਲਵਾਨਾਂ ਨੂੰ ਕਹਿਣਾ ਹੈ ਕਿ ਸਲਮਾਨ ਵਾਸਤੇ ਦੁਆ ਕਰੋ, ਜਿਹਨੇ ਭਾਰਤ ਕੁਮਾਰ ਦਾ ਪਹਿਲਾ ਖਿਤਾਬ ਜਿੱਤਿਆ, ਹੁਣ ਸਿਤਾਰੇ ਹਿੰਦ ਦਾ ਜਿੱਤਿਆ, ਹੁਣ ਇਹ ਭਾਰਤ ਮੱਲ ਸਮਰਾਟ ਦਾ ਜਿੱਤੇ ਜਿੱਤੇ, ਕਿਉਂਕਿ ਕੁਸ਼ਤੀ ਦੀ ਹਾਰ ਜਿੱਤ ਜਿਹੜੀ ਈਸ਼ਵਰ ਦੇ ਹੱਥ 'ਚ ਹੈ। ਬਾਮੀ।
ਠੀਕ।